ਸੋਚੋ, ਬਿਨਾਂ ਦੁੱਧ ਖੀਰ? ਹਾਂਜੀ, ਅੱਜ ਬਣੇਗੀ ਪਾਣੀ ਵਿੱਚ ਮਿੱਠੀ ਖੀਰ, ਉਹ ਵੀ ਕੂਕਰ ਵਿੱਚ। ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਖੀਰ ਦੀ ਰੈਸਪੀ ਕਿਹੋ ਜਿਹੀ ਲੱਗੀ ਹੈ। ਤੇ ਚਲੋ ਤੁਹਾਨੂੰ ਆਪਾਂ ਖੀਰ ਵੱਲ ਲੈ ਚੱਲਦੇ ਹਾਂ। ਇੱਧਰ ਆਪਾਂ ਪੌਣੀ ਕਟੋਰੀ ਚਾਵਲ ਲੈ ਲਏ ਸੀ ਤੇ ਇਹਨਾਂ ਨੂੰ ਆਪਾਂ ਇੱਕ ਭਾਂਡੇ ਵਿੱਚ ਪਾ ਲਿਆ ਤੇ ਇਹਨੂੰ ਆਪਾਂ ਵਿੱਚੋਂ ਕੋਈ ਰੋੜ ਜਾਂ ਸਾਫ਼ ਕਰ ਲਵਾਂਗੇ। ਦੇਖੋ, ਆਪਾਂ ਸਾਫ਼ ਕਰਕੇ ਧੋ ਲਿਆ ਇਹਨੂੰ ਤਿੰਨ ਚਾਰ ਵਾਰੀ ਪਾਣੀ ਵਿੱਚੋਂ ਤੇ ਆਪਾਂ ਹੁਣ ਇੱਕ ਕੂਕਰ ਲਵਾਂਗੇ। ਦੇਖੋ, ਇੱਧਰ ਆਪਾਂ ਇੱਕ ਕੂਕਰ ਲਿਆ, ਇਹਦੇ ਵਿੱਚ ਆਪਾਂ ਧੋਤੇ ਹੋਏ ਚਾਵਲ ਪਾਵਾਂਗੇ। ਤੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਕਟੋਰੀ ਆਪਾਂ ਚਾਵਲ ਲਏ ਸੀ, ਇਹਦੇ ਵਿੱਚ ਦੋ ਪੌਣੀ ਕਟੋਰੀਆਂ ਆਪਾਂ ਪਾਣੀ ਐਡ ਕਰਾਂਗੇ ਤੇ ਇਹਨੂੰ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਦੋ ਸੀਟੀਆਂ ਲਗਾ ਲਵਾਂਗੇ। ਦੋ ਸੀਟੀਆਂ ਲੱਗਣ ਤੋਂ ਬਾਅਦ ਤੇ ਇਹਦਾ ਪ੍ਰੈਸ਼ਰ ਬਣ ਗਿਆ ਸੀ ਤੇ ਤੁਹਾਨੂੰ ਆਪਾਂ ਖੋਲ ਕੇ ਦਿਖਾਉਂਦੇ ਹਾਂ ਆਪਣੇ ਚਾਵਲ ਵਾਸਤੇ। ਦੇਖੋ, ਕਿੰਨੇ ਵਧੀਆ ਬਣੇ, ਪਰਫੈਕਟ ਤਰੀਕੇ ਨਾਲ ਬਣ ਕੇ ਤਿਆਰ ਹੋ ਗਏ ਚਾਵਲ। ਹੁਣ ਇਹਦੇ ਵਿੱਚ ਆਪਾਂ ਦੁੱਧ ਐਡ ਕਰਾਂਗੇ। ਇਹ ਬਹੁਤ ਹੀ ਘੱਟ ਸਮੇਂ ਵਿੱਚ ਖੀਰਾ ਬਣ ਕੇ ਆਪਣੀ ਤਿਆਰ ਹੋਊਗੀ। ਦੁੱਧ ਤੁਸੀਂ ਗਰਮ ਕਰਕੇ ਵੀ ਰੱਖ ਸਕਦੇ ਹੋ ਤੇ ਉਹ ਤੁਹਾਡੀ ਇੱਛਾ, ਤੁਸੀਂ ਗਰਮ ਪਾਣਾ ਚਾਹੁੰਦੇ ਜਾਂ ਠੰਡਾ। ਤੇ ਇਹਨੂੰ ਆਪਾਂ ਚਾਵਲਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਆਪਾਂ ਇਹਨੂੰ ਗੈਸ ਤੇ ਪੱਕਣ ਵਾਸਤੇ ਰੱਖ ਦੇਵਾਂਗੇ। ਜਿੰਨੀ ਵਧੀਆ ਪੱਕੇਗੀ ਖੀਰ, ਉਨੀ ਹੀ ਵਧੀਆ ਆਪਣੀ ਖੋਏ ਵਰਗੀ ਬਣ ਕੇ ਤਿਆਰ ਹੋਊਗੀ। ਤੇ ਪੱਕਦੀ ਹੋਈ ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅੱਗੋਂ। ਇਹਦੇ ਵਿੱਚ ਤੁਸੀਂ ਚੀਨੀ, ਸ਼ੱਕਰ, ਗੁੜ ਜੇ ਖਾਣਾ ਚਾਹੁੰਦੇ ਖਾ ਸਕਦੇ ਹੋ। ਆਪਾਂ ਪੌਣੀ ਕਟੋਰੀ ਹੀ ਚੀਨੀ ਐਡ ਕੀਤੀ ਹੈ। ਜਿੰਨਾ ਤੁਸੀਂ ਮਿੱਠਾ ਖਾਣਾ ਚਾਹੁੰਦੇ ਹੋ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਦੇ ਵਿੱਚ ਕੋਈ ਡਰਾਈ ਫਰੂਟ, ਇਲਾਇਚੀ ਕੁਛ ਐਡ ਕਰਨਾ ਚਾਹੁੰਦੇ ਹੋ ਤੁਸੀਂ, ਉਹ ਵੀ ਪਾ ਸਕਦੇ ਹੋ। ਦੇਖੋ, ਆਪਣੀ ਖੀਰ ਕਿੰਨੀ ਵਧੀਆ ਤੇ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੋਈ ਹੈ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰੋ। ਦੇਖੋ, ਆਪਣੀ ਖੀਰ ਕਿੰਨੀ ਵਧੀਆ ਅਤੇ ਸੰਘਣੀ ਬਣੀ ਹੈ ਤੇ ਖੋਏ ਵਰਗੀ। ਇਹ ਦੀਵਾਲੀ ਦੀ ਆਪਾਂ ਸਪੈਸ਼ਲ ਖੀਰ ਖੀਰ ਬਣਾਈ ਸੀ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਪਾਣੀ ਵਾਲੀ ਖੀਰ ਕਿਸ ਤਰ੍ਹਾਂ ਦੀ ਲੱਗੀ।
ਦੇਖੋ ਕਿੰਨੀ ਵਧੀਆ ਆਪਣੀ ਖੀਰ ਬਣੀ ਹੈ। ਤੇ ਕਮੈਂਟ ਜ਼ਰੂਰ ਕਰਿਓ, ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਤੁਹਾਡਾ ਇੱਕ ਕਮੈਂਟ ਹੀ ਸਾਡੇ ਵਾਸਤੇ ਬਹੁਤ ਵਧੀਆ ਹੁੰਦਾ। ਦੇਖੋ ਆਪਣੀ ਖੀਰ ਕਿੰਨੀ ਵਧੀਆ ਤੇ ਟੇਸਟੀ ਬਣੀ ਹੈ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰੋ। ਇਹ ਆਪਾਂ ਦੀਵਾਲੀ ਤੇ ਸਪੈਸ਼ਲ ਖੀਰ ਬਣਾਈ ਸੀ। ਦੇਖੋ ਗਰਮ ਗਰਮ ਖੀਰ, ਆ ਜਾਓ ਜੀ, ਤੁਸੀਂ ਵੀ ਖਾ ਲਓ। ਇਹ ਆਪਣੀ ਪਾਣੀ ਵਾਲੀ ਖੀਰ ਦੇ ਸਿੰਪਲ ਤਰੀਕੇ ਨਾਲ ਹੀ ਆਪਾਂ ਬਣਾਈ ਹੈ, ਜ਼ਿਆਦਾ ਇਹਦੇ 'ਤੇ ਕੋਈ ਝੰਜਟ ਨਹੀਂ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।